ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਲੇਖ ਗਰਮੀ ਦੀਆਂ ਛੁੱਟੀਆਂ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ। ਆਮ ਤੌਰ ਤੇ ਗਰਮੀ ਦੀਆਂ ਛੁੱਟੀਆਂ ਵਿਚਲਾ ਸਮਾਂ ਵਿਦਿਆਰਥੀਆਂ ਲਈ ਬਹੁਤ ਹੀ ਖੁਸ਼ੀ ਦਾ ਸਮਾਂ ਹੁੰਦਾ ਹੈ। ਇਹਨਾਂ ਛੁੱਟੀਆਂ ਦੀ ਸਾਰੇ ਵਿਦਿਆਰਥੀ ਬੜੀ ਉਤਸੁਕਤਾ ਨਾਲ ਉਡੀਕ ਕਰਦੇ ਹਨ। ਇਹਨਾਂ ਛੁੱਟੀਆਂ ਵਿੱਚ ਉਹਨਾਂ ਨੂੰ ਕੁਝ ਆਰਾਮ ਮਿਲਦਾ ਹੈ। ਗਰਮੀ ਦੀਆਂ ਛੁੱਟੀਆਂ ਦੀ ਸਮਾਂ ਮਿਆਦ ਹਰ ਗਰਮੀ ਦੇ ਮੌਸਮ ਵਿੱਚ 45 ਦਿਨ ਹੁੰਦੀ ਹੈ। ਇਹ ਮਈ ਦੇ ਮਹੀਨੇ ਦੇ ਤੀਜੇ ਹਫ਼ਤੇ ਤੋਂ ਸ਼ੁਰੂ ਹੁੰਦਾ ਹੈ ਅਤੇ ਹਰ ਸਾਲ ਜੂਨ ਦੇ ਆਖਰੀ ਹਫ਼ਤੇ ਦੇ ਆਖਰੀ ਦਿਨ ਨੂੰ ਖਤਮ ਹੁੰਦਾ ਹੈ। ਇਹਨਾਂ ਛੁੱਟੀਆਂ ਦਾ ਉਦੇਸ਼ ਉੱਚ ਗਰਮੀ ਤੋਂ ਆਰਾਮ ਕਰਨਾ, ਅੰਤਿਮ ਪ੍ਰੀਖਿਆ ਤੋਂ ਬਾਅਦ ਵਿਦਿਆਰਥੀਆਂ ਨੂੰ ਲੰਮਾ ਬ੍ਰੇਕ ਦੇਣਾ ਸ਼ਾਮਿਲ ਹੈ। ਗਰਮੀ ਤੋਂ ਸਤਾਇਆ ਮਨੁੱਖ ਪਹਾੜ ਦੀ ਠੰਡੀ ਹਵਾ ਦੇ ਬੁੱਲਿਆਂ ਨੂੰ ਤਰਸਦਾ ਹੈ। ਮੌਕਾ ਮਿਲਦਿਆਂ ਹੀ ਉਹ ਪਹਾੜਾਂ ਵੱਲ ਦੌੜ ਉੱਠਦਾ ਹੈ। ਮੈਂ ਆਪਣੇ ਪਾਪਾ ਨਾਲ ਇਹ ਛੁੱਟੀਆਂ ਸ਼ਿਮਲੇ ਗੁਜ਼ਾਰਨ ਦਾ ਪ੍ਰੋਗਰਾਮ ਬਣਾਇਆ। ਮੇਰੇ ਚਾਚਾ ਜੀ ਸ਼ਿਮਲੇ ਵਿੱਚ ਇੱਕ ਵੱਡੇ ਅਫ਼ਸਰ ਲੱਗੇ ਹੋਏ ਹਨ। ਇਸ ਲਈ ਅਸੀਂ ਛੁੱਟੀਆਂ ਹੁੰਦੇ ਹੀ ਸ਼ਿਮਲੇ ਨੂੰ ਚੱਲ ਪਏ। ਸ਼ਿਮਲੇ ਦੀ ਰਾਹ ਵਿੱਚ ਕਈ ਸੁਰੰਗਾਂ ਆਉਂਦੀਆਂ ਹਨ। ਮੈਨੂੰ ਇਸ ਸਫ਼ਰ ਵਿੱਚ ਬੜਾ ਆਨੰਦ ਆ ਰਿਹਾ ਸੀ। ਜਦੋਂ ਅਸੀਂ ਮਾਲ ਰੋਡ 'ਤੇ ਗਏ ਤਾਂ ਉੱਥੇ ਅਸੀਂ ਕਾਫੀ ਗਿਣਤੀ ਵਿੱਚ ਲੋਕਾਂ ਨੂੰ ਘੁੰਮਦੇ ਦੇਖਿਆ। ਹੌਲੀ-ਹੌਲੀ ਸੈਰ ਕਰਦੇ ਅਸੀਂ ਰਿਜ 'ਤੇ ਪਹੁੰਚ ਗਏ। ਇੱਥੋਂ ਦੇ ਆਲੇ-ਦੁਆਲੇ ਦੇ ਪਹਾੜਾਂ ਦੇ ਦ੍ਰਿਸ਼ ਮਨ ਨੂੰ ਕੀਲ ਕੇ ਰੱਖ ਦਿੰਦੇ ਹਨ। ਫਿਰ ਅਸੀਂ ਕੁਫਰੀ ਗਏ। ਇੱਥੇ ਅਸੀਂ ਬਰਫ਼ ਪੈਂਦੀ ਦੇਖੀ। ਅਸੀਂ ਜਾਖੂ ਮੰਦਰ ਵੀ ਦੇਖਿਆ। ਮੈਂ ਇੱਥੇ ਬਹੁਤ ਹੀ ਆਨੰਦ ਮਾਣਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।